ਹਾਂਜੀ, ਸਤਿ ਸ਼੍ਰੀ ਅਕਾਲ YouTube family. ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਜੀ, ਆਪਣੇ ਕੋਲੇ ਆ ਗਲੇ ਦਾ ਡਿਜ਼ਾਈਨ ਬਣਾ ਕੇ ਆਪਾਂ ਰੈਡੀ ਕੀਤਾ ਸੀ। ਆਪਣੇ ਚੈਨਲ ਤੇ ਜਾ ਕੇ ਚੈੱਕ ਕਰ ਸਕਦੇ ਹੋ, ਵੀਡੀਓ ਪਾਈ ਹੋਈ ਆ। ਹੁਣ ਆਪਾਂ ਨਾ ਇਹ ਤੁਹਾਨੂੰ ਅੱਜ ਸਪੈਸ਼ਲ ਜਿਹੜੀ ਵੀਡੀਓ ਦੇਣੀ ਆ, ਗੰਮ ਦੇ ਨਾਲ ਬਟਨ ਕਿਸ ਤਰ੍ਹਾਂ ਲਗਾ ਕੇ ਆਪਾਂ ਰੈਡੀ ਕਰ ਸਕਦੇ ਆ, ਇਸ ਚੀਜ਼ ਤੇ ਆ। ਠੀਕ ਹੈ ਜੀ, ਬਟਨ ਦੇਖਿਓ ਤੁਸੀਂ, ਬਹੁਤ ਹੀ ਸੌਖੇ ਤਰੀਕੇ ਦੇ ਨਾਲ, ਨਾ ਹੀ ਸੂਈ ਦੀ ਜ਼ਰੂਰਤ, ਨਾ ਹੀ ਧਾਗੇ ਦੀ ਜ਼ਰੂਰਤ, ਗੰਮ ਦੇ ਨਾਲ ਹੀ ਲਗਾ ਕੇ ਆਪਾਂ ਰੈਡੀ ਕਰ ਲਾਂਗੇ। ਆਪਣੇ ਕੋਲੇ ਫੈਵੀਕਵਿਕ ਹੈ, ਗੰਮ ਆ। ਠੀਕ ਹੈ ਜੀ, ਆਹ ਆਪਣੇ ਕੋਲੇ ਬਟਨ ਆ ਸੱਤ ਅੱਠ। ਹੁਣ ਇਹਨਾਂ ਨੂੰ ਤੁਸੀਂ ਲਗਾਉਣਾ ਕਿਵੇਂ ਲਗਾਉਣਾ, ਦੇਖੋ ਜੀ। ਸਭ ਤੋਂ ਪਹਿਲਾਂ ਜਿਹੜਾ ਬਟਨ ਆ, ਬਟਨ ਦੇ ਉੱਪਰ ਇਸ ਤਰ੍ਹਾਂ ਇੱਕ ਡਾਟ ਲਗਾ ਲੈਣਾ ਇਹਦਾ ਗੰਮ ਦਾ। ਇੱਕ ਨਾ ਥੋੜ੍ਹੀ ਜਿਹੀ ਪਈ ਪਈ ਆ ਗੰਮ, ਉਹ ਹੋ ਜਾਂਦੀ ਹੁੰਦੀ ਆ, ਜੰਮ ਜੇ ਜਾਂਦੀ ਆ। ਇਸ ਤਰ੍ਹਾਂ ਲਗਾ ਲਿਆ, ਇੱਕ ਬਿੰਦੂ ਇੱਥੇ ਲਗਾ ਲਿਓ, ਜਿੱਥੇ ਲਗਾਉਣਾ, ਜਿੱਥੇ ਬਟਨ ਲਗਾਉਣਾ ਹੋਵੇ ਉੱਥੇ ਵੀ ਇੱਕ ਬਿੰਦੂ ਲਗਾ ਕੇ ਰੈਡੀ ਕਰ ਲੈਣਾ। ਇਹ ਲਗਾ ਲਿਆ। ਹੁਣ ਇਹਦੇ ਉੱਪਰ ਇੱਕ ਨਾ ਇਹ ਚੀਜ਼ ਦਾ ਧਿਆਨ ਰੱਖਿਓ, ਜਿਹੜੀ ਸ਼ੇਪ ਆ ਮੋਹਰੀਆਂ ਜੀਆਂ ਬਟਨ ਦੀਆਂ, ਇੱਕ ਚੀਜ਼ ਪਾਸੇ ਨੂੰ ਆਉਣੀਆਂ ਚਾਹੀਦੀਆਂ, ਜਾਂ ਤਾਂ ਇਸ ਪਾਸੇ ਨੂੰ ਕਰ ਲਿਓ ਜਾਂ ਇਸ ਪਾਸੇ ਨੂੰ। ਆਪਾਂ ਲੰਬੇ ਲੋਟ ਲਗਾਵਾਂਗੇ ਇਹਨਾਂ ਨੂੰ। ਆਹ ਲਓ ਜੀ, ਇਸ ਤਰ੍ਹਾਂ ਨੱਪ ਦੇਣਾ। ਠੀਕ ਹੈ ਜੀ, ਥੇਲੀ ਨਾਲ ਨੱਪ ਦਿਓ ਬਾਅਦ 'ਚ। ਇਹ ਲੱਗ ਗਿਆ। ਠੀਕ ਹੈ, ਹੁਣ ਤੁਸੀਂ ਕੀ ਕਰਨਾ, ਆ ਦੇਖੋ ਫੇਰ ਉਸੇ ਤਰ੍ਹਾਂ ਮੈਂ ਸਾਰੇ ਬਟਨ ਲਗਾ ਕੇ ਤੁਹਾਨੂੰ ਦੱਸੂਗੀ। ਇਸ ਸਪੈਸ਼ਲ ਵੀਡੀਓ ਇਸ ਚੀਜ਼ ਤੇ ਹੀ ਆ। ਕਿਸੇ ਭੈਣ ਨੇ ਕਮੈਂਟ ਕੀਤਾ ਸੀ, ਭੈਣੇ ਕਹਿੰਦੀ ਵੀ ਤੁਸੀਂ ਕਹਿ ਰਹੇ ਆ ਵੀ ਗੰਮ ਦੇ ਨਾਲ ਵੀ ਇਸ ਤਰ੍ਹਾਂ ਲਗਾ ਸਕਦੇ ਹੋ, ਪਰ ਫਿਰ ਉਤਰ ਜਾਂਦੇ ਆ ਵਾਸ਼ ਕਰੇ ਤੋਂ। ਨਹੀਂ ਉਤਰਦੇ ਭੈਣੋ, ਤੁਸੀਂ ਲਗਾ ਕੇ ਟਰਾਈ ਕਰਕੇ ਦੇਖਿਓ। ਉਤਰਦੇ ਉਦੋਂ ਆ ਜੀ ਜਦੋਂ ਤੁਸੀਂ ਲਗਾ ਕੇ ਨਾ ਉਹਦੇ ਉਹਨਾਂ ਨੂੰ ਸੁੱਕਣ ਨਹੀਂ ਦਿੰਦੇ, ਠੀਕ ਹੈ, ਉਦੋਂ ਇਹ ਉਹ ਹੋ ਜਾਂਦੇ ਆ। ਹਲੋ ਜੀ, ਇਸ ਤਰ੍ਹਾਂ ਲਗਾ ਲਿਆ। ਇਸ ਤਰ੍ਹਾਂ ਲਗਾ ਕੇ ਇਹਦੇ ਉੱਪਰ ਫੇਰ ਉਸੇ ਤਰ੍ਹਾਂ ਰੱਖਣਾ। ਹਾਂਜੀ, ਦੇਖੋ ਫੇਰ ਬਟਨ ਦੇ ਉੱਪਰ ਇਸ ਤਰ੍ਹਾਂ ਲਗਾਉਣਾ ਇਹਨੂੰ। ਇਸ ਤਰ੍ਹਾਂ ਬਟਨ ਰੱਖ ਲਓ, ਇਹਦੇ ਉੱਪਰ ਲਗਾ ਲਓ। ਗੰਮ ਨਾ ਪਏ ਪਏ ਥੋੜ੍ਹੀ ਜਿਹੀ ਸੁੱਕ ਜਾਂਦੀ ਆ। ਇਸ ਤਰ੍ਹਾਂ ਲਗਾ ਲਿਆ। ਹਲੋ ਜੀ, ਹੁਣ ਇਹਨੂੰ ਇਸ ਤਰ੍ਹਾਂ ਇਹਦੇ ਉੱਪਰ ਪਲਟੀ ਕਰ ਦੇਣਾ। ਬਸ ਉਹਦਾ ਜਿਹੜਾ ਬਟਨ ਬਾਅਦ 'ਚ ਜਿਵੇਂ ਆਪਾਂ ਬਟਨ ਉਹ ਲਗਾਉਣੀ ਹੋਵੇ ਸੂਈ ਤੇ ਧਾਗੇ ਨਾਲ, ਉਹ ਮੋਹਰੀਆਂ ਜੀਆਂ ਉਹਨਾਂ ਦਾ ਧਿਆਨ ਰੱਖਿਓ, ਉਹ ਇੱਕ ਸਾਈਜ਼ ਸਾਈਜ਼ ਦੇ ਹਿਸਾਬ ਨਾਲ ਹੋਣੀਆਂ ਚਾਹੀਦੀਆਂ। ਇਹ ਨਹੀਂ ਹੋਵੇ ਵੀ ਇੱਕ ਪਾਸੇ ਤੁਸੀਂ ਆਡੇ ਲੋਟ ਰੱਖ ਦਿਓ, ਇੱਕ ਪਾਸੇ ਸਿੱਧੇ ਲੋਟ ਰੱਖ ਦਿਓ, ਹਨਾ, ਇਸ ਤਰ੍ਹਾਂ ਨਾ ਹੋਵੇ। ਆ ਲਓ ਜੀ, ਇਸ ਤਰ੍ਹਾਂ ਹੋ ਗਿਆ। ਜੇ ਥੋੜ੍ਹੀ ਜਿਹੀ ਵੱਧ ਵੀ ਲੱਗ ਜੇ ਤੁਹਾਨੂੰ ਦੂਸਰੇ ਬਟਨ ਦੇ ਨਾਲ ਇਸ ਤਰ੍ਹਾਂ ਕਰ ਲਓ। ਠੀਕ ਹੈ ਜੀ, ਪਰ ਧਿਆਨ ਉਸੇ ਚੀਜ਼ ਦਾ ਰੱਖਣਾ ਲਗਾਉਣ ਲੱਗੇ, ਜਿਹੜੇ ਸੁਰਾਖ ਬਣੇ ਹੋਏ ਆ ਜਿਨ੍ਹਾਂ ਦੇ ਵਿੱਚ ਆਪਾਂ ਆਹ ਲਗਾ ਕੇ ਰੈਡੀ ਕਰਨਾ। ਧਾਗਾ ਵੀ ਲਗਾ ਸਕਦੇ ਹੋ ਤੁਸੀਂ, ਮੈਨੂੰ ਪਰ ਮੈਂ ਧਾਗਾ ਨਹੀਂ ਲਗਾਉਂਗੀ ਇੱਥੇ, ਬਸ ਇਹਦੇ ਨਾਲ ਗੰਮ ਦੇ ਨਾਲ ਹੀ ਲਗਾ ਕੇ ਆਪਾਂ ਰੈਡੀ ਕਰ ਦਿੱਤੇ। ਠੀਕ ਹੈ ਜੀ, ਆ ਲਓ ਜੀ, ਇਹਨੂੰ ਆਪਾਂ ਕਰ ਦਿੰਦੇ ਹਾਂ ਹੁਣ ਸਾਈਡ ਤੇ, ਤੇ ਇਹਨਾਂ ਨੂੰ ਨੱਪ ਦਿਓ ਜ਼ਰੂਰ, ਠੀਕ ਹੈ ਜੀ। ਇਸ ਤਰ੍ਹਾਂ ਜੇ ਜ਼ਿਆਦਾ ਐਕਸਟਰਾ ਥੋੜ੍ਹੀ ਜਿਹੀ ਲੱਗ ਗਈ ਕੋਈ ਗੱਲ ਨਹੀਂ, ਉਹਨੂੰ ਪੂੰਝ ਦਿਓ, ਪਰ ਇਹ ਨਹੀਂਗਾ ਵੀ ਐਕਸਟਰਾ ਕੱਪੜੇ ਦੇ ਨਾਲ ਤੁਸੀਂ ਉਹ ਕਰ ਦਿਓ, ਹੈ ਨਾ। ਇਸ ਤਰ੍ਹਾਂ ਬਸ ਬਟਨਾਂ ਦੇ ਵਿੱਚ ਵਿੱਚ ਚਾਹੀਦਾ, ਇਹ ਨਾ ਹੋਵੇ ਵੀ ਪਾਸੇ ਕੱਪੜੇ ਤੇ ਲੱਗ ਜੇ, ਫਿਰ ਤੁਹਾਡਾ ਜਿਹੜੇ ਕੱਪੜੇ ਦੇ ਵਿੱਚ ਮੋਰੀ ਤੇ ਉਹ ਵੀ ਹੋ ਸਕਦਾ, ਠੀਕ ਹੈ ਜੀ, ਖਰਾਬ ਹੋ ਜਾਂਦਾ। ਗੰਮ ਜੀ ਦਾ ਮਾਰਕਿੰਗ ਜਿਹੜੀ ਹੈਗੀ ਹੈ ਨਾ, ਬਣ ਜਾਂਦਾ ਨਿਸ਼ਾਨ ਜਿਹਾ, ਉਹ ਜਾਂਦਾ ਨਹੀਂ ਬਾਅਦ 'ਚ। ਹੁਣ ਇਹਨਾਂ ਦੇ ਉੱਪਰ ਇਸ ਤਰ੍ਹਾਂ ਲਾ ਕੇ ਰੈਡੀ ਹੋ ਗਏ। ਇਹਨੂੰ ਦੋ ਕੁ ਮਿੰਟ ਲਈ ਆਪਾਂ ਸੁੱਕਣ ਦਿੰਦੇ, ਫਿਰ ਮੈਂ ਤੁਹਾਨੂੰ ਚੱਕ ਕੇ ਵੀ ਦਿਖਾਉਂਦੀ ਹਾਂ ਵੀ ਬਿਲਕੁਲ ਵੀ ਡਿੱਗਣਗੇ ਨਹੀਂ। ਧੋਵੋਗੇ ਤੁਸੀਂ ਭਲਾਂ ਦੀ ਹੱਥ ਨਾਲ ਧੋਈ ਜਾਇਓ, ਫਿਰ ਵੀ ਇਹ ਨਹੀਂ ਉਤਰਦੇ, ਠੀਕ ਹੈ ਜੀ। ਇਸ ਤਰ੍ਹਾਂ ਲਾ ਕੇ ਰੈਡੀ ਹੋ ਜਾਂਦੇ ਆ। ਇਸ ਤਰ੍ਹਾਂ ਤੁਸੀਂ ਲਗਾ ਕੇ ਰੈਡੀ ਕਰ ਲਿਆ ਕਰੋ। ਬਸ ਇਹਨੂੰ ਪੰਜ ਕੁ ਮਿੰਟ ਇਸ ਤਰ੍ਹਾਂ ਸੁੱਕ ਜਾਣ ਦਿਓ, ਪੱਖਾ ਚੱਲਦਾ ਕੋਈ ਗੱਲ ਨਹੀਂ, ਸੁੱਕ ਕੇ ਓਕੇ ਹੋ ਜਾਣਗੇ। ਫਿਰ ਮੈਂ ਤੁਹਾਨੂੰ ਦੱਸਦੀ ਹਾਂ ਇਹਨਾਂ ਨੂੰ। ਇਸ ਤਰ੍ਹਾਂ ਨੱਪ ਜ਼ਰੂਰ ਦੇਣੇ ਆ, ਠੀਕ ਹੈ ਜੀ। ਬਿਲਕੁਲ ਵੀ ਨਹੀਂ ਉਤਰਨਗੇ ਭੈਣੋ, ਸੌ ਪਰਸੈਂਟ ਇਸ ਚੀਜ਼ ਦੀ ਗਾਰੰਟੀ ਹੈ ਮੇਰੀ, ਜੇ ਬਟਨ ਉਤਰ ਜਾਣ ਤੁਹਾਡੇ। ਮੈਂ ਬਹੁਤ ਸਾਰੇ ਸੂਟਾਂ ਦੇ ਲਾਉਂਦੀ ਹਾਂ, ਆਪਣੇ ਸੂਟ ਵੀ ਮੇਰੇ ਪਾਇਆ ਹੋਇਆ, ਇਸ ਤਰ੍ਹਾਂ ਹੀ ਮੈਂ ਬਟਨ ਲਗਾ ਕੇ ਰੈਡੀ ਕਰਦੀ ਹੁੰਦੀ ਹਾਂ ਆਪਣੇ ਘਰੇ ਸੂਟ। ਪਹਿਲਾਂ ਮੈਂ ਜੋ ਵੀ ਡਿਜ਼ਾਈਨ ਆਪਣੇ ਸੂਟ 'ਤੇ ਟਰਾਈ ਕੀਤਾ ਤਾਂ ਫਿਰ ਮੈਂ ਕਸਟਮਰ ਦੇ ਕੀਤਾ, ਇੱਦਾਂ ਨਹੀਂ ਗਾ ਵੀ ਆਪਾਂ ਸੂਟ ਉੱਦਾਂ ਹੀ ਉਹ ਕਰ ਦਿੱਤਾ, ਹੈ ਨਾ। ਹਲੋ ਜੀ, ਇਸ ਤਰ੍ਹਾਂ ਪਹਿਲਾਂ ਪਲੇਟ ਹੀ ਡਿਜ਼ਾਈਨ ਬਣਾਉਣ ਤੋਂ ਪਹਿਲਾਂ ਵੀ ਤੁਸੀਂ ਪਲੇਟ ਪਾ ਲੈਣੇ, ਮੈਂ ਪਲੇਟ ਪਾ ਲਏ ਸੀਗੇ ਇਹਦੇ, ਫਿਰ ਇਹ ਡਿਜ਼ਾਈਨ ਬਣਾ ਕੇ ਵੀਡੀਓ ਤੁਹਾਨੂੰ ਦੇ ਦਿੱਤੀ। ਉਹ ਵੀਡੀਓ ਥੋੜ੍ਹੀ ਜਿਹੀ, ਕਿਉਂਕਿ ਡਿਜ਼ਾਈਨ ਵਾਲੀ ਜਿਹੜੀਆਂ ਵੀਡੀਓ ਹੁੰਦੀ ਹੈ ਥੋੜ੍ਹੀ ਜਿਹੀ ਲੰਬੀ ਤਾਂ ਹੋ ਹੀ ਜਾਂਦੀ ਹੈ, ਚੌਦਾਂ ਕਿ ਦਸ ਕੁ ਮਿੰਟ ਦੀ ਵੀਡੀਓ ਆ ਉਹ, ਅਤੇ ਵੈਸੇ ਆਪਣੀ ਵੀਡੀਓ ਛੇ ਜਾਂ ਸੱਤ ਮਿੰਟ ਦੀ ਹੁੰਦੀ ਆ, ਠੀਕ ਹੈ ਜੀ। ਵੀਡੀਓ ਦੇਖਣਾ ਨਾ ਭੁੱਲਿਆ ਕਰੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, ਇਸੇ ਤਰ੍ਹਾਂ ਨਵੀਆਂ ਨਵੀਆਂ ਵੀਡੀਓ ਦੇਖਣ ਦੇ ਲਈ, ਠੀਕ ਹੈ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀਆਂ, ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਠੀਕ ਹੈ। ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਜਦੋਂ ਤੁਸੀਂ ਲਾਈਕ ਤੇ ਕਮੈਂਟ ਕਰਦੇ ਆ, ਉਸ ਚੀਜ਼ ਦੇ ਨਾਲ ਆਪਣਾ ਹੌਸਲਾ ਵੱਧਦਾ ਬਈ ਆਪਾਂ ਨੇ ਆਪਾਂ ਦੇ ਲਈ ਭੈਣਾਂ ਆਪਣੀਆਂ ਵੀਡੀਓ ਦੇਖ ਰਹੀਆਂ ਦੇਖ ਰਹੀਆਂ, ਆਪਾਂ ਉਹਨਾਂ ਦੇ ਲਈ ਕੋਈ ਵੀਡੀਓ ਬਣਾ ਕੇ ਲੈ ਕੇ ਜਾਈਏ, ਹੈ ਨਾ। ਇਸ ਤਰ੍ਹਾਂ ਹੁੰਦਾ ਵੀ ਹਰ ਰੋਜ਼ ਵੀਡੀਓ ਕੋਈ ਨਾ ਕੋਈ ਬਣਾਈਏ। ਹੁਣ ਆਹ ਲਓ ਜੀ, ਇਹ ਲਗਭਗ ਆਪਣੇ ਸੁੱਕ ਗਏ, ਦੋ ਕੁ ਮਿੰਟ ਦੇ ਵਿੱਚ ਹੀ ਸੁੱਕ ਗਏ, ਹੈ ਨਾ। ਆਹ ਦੇਖੋ, ਇੱਦਾਂ ਕਮੀਜ਼ ਆ ਨਾ, ਇੱਦਾਂ ਬਟਨ ਲੱਗੇ ਹੋਏ ਆ, ਦੇਖੋ ਨਹੀਂ ਉਤਰ ਰਿਹਾ ਨਾ। ਇਸ ਤਰ੍ਹਾਂ ਵੀ ਦੇਖ ਲਓ, ਨਹੀਂ ਉਤਰਦੇ ਭੈਣੋ, ਬਿਲਕੁਲ ਵੀ ਨਹੀਂ ਉਤਰਨਗੇ ਇਹ। ਹੁਣ ਮੈਂ ਉੱਪਰੋਂ ਗਲੇ ਦੇ ਪਕੜ ਲਿਆ ਤੇ ਇੱਥੋਂ ਨੀਚੋਂ ਪਕੜ ਲਿਆ। ਲਓ, ਇਸ ਤਰ੍ਹਾਂ ਵੀ ਕਰਕੇ ਦਿਖਾ ਦਿੱਤਾ ਤੁਹਾਨੂੰ, ਇਸ ਤਰ੍ਹਾਂ ਵੀ ਕਿਤੋਂ ਵੀ ਬਿਲਕੁਲ ਵੀ ਨਹੀਂ ਹਿੱਲਣਗੇ, ਸੌ ਪਰਸੈਂਟ ਗਾਰੰਟੀ ਹੈ ਭੈਣੋ। ਇਸ ਤਰ੍ਹਾਂ ਤੁਸੀਂ ਡਿਜ਼ਾਈਨ ਬਣਾਉਂਦੇ ਹੋਏ ਸੌਖੇ ਤਰੀਕੇ ਦੇ ਨਾਲ ਡਿਜ਼ਾਈਨ ਬਣਾ ਕੇ ਰੈਡੀ ਕਰ ਸਕਦੇ ਹੋ ਔਰ ਇਹ ਬਟਨਾਂ ਦੀ ਫਿਨਿਸ਼ਿੰਗ ਹੈ ਜਿਹੜੀ ਸੌਖੇ ਤਰੀਕੇ ਨਾਲ ਦੇ ਸਕਦੇ। ਦੇਖੋ, ਸੂਈ ਦੇ ਨਾਲ ਲਗਾਓਗੇ ਫਿਰ ਤੁਸੀਂ ਧਾਗਾ ਉਹ ਕਰੋਗੇ ਹਨਾ, ਇਹਦੇ ਨਾਲੋਂ ਠੀਕ ਹੈ ਵੀ ਇਹ ਚੀਜ਼ ਹੈ। ਜੇ ਤੁਸੀਂ ਡਿਜ਼ਾਈਨ ਦੇ ਲਈ ਧਾਗਾ ਵਗਾਉਣਾ ਤਾਂ ਵਗਾ ਸਕਦੇ ਹੋ, ਇਹ ਤੁਹਾਡੀ ਇੱਛਾ, ਠੀਕ ਹੈ, ਕਿਉਂਕਿ ਇਹਦੇ ਵਿੱਚ ਸੁਰਾਖ ਬਟਨਾਂ ਦੀ ਬਣੀ ਹੋਈ ਸੀ। ਪਰ ਕੋਈ ਗੱਲ ਨਹੀਂ, ਇੰਨਾ ਵੀ ਨਹੀਂਗਾ ਵੀ ਜੇ ਸੁਰਾਖ ਬਣੇ ਹੋਏ ਤਾਂ ਆਪਾਂ ਧਾਗਾ ਬਿਲਕੁਲ ਲਾਉਣਾ ਹੀ ਲਾਉਣਾ, ਕੋਈ ਚੱਕਰ ਨਹੀਂ ਇਸ ਚੀਜ਼ ਦਾ, ਠੀਕ ਹੈ ਜੀ। ਇਸੇ ਤਰ੍ਹਾਂ ਲਗਾ ਕੇ ਤੁਸੀਂ ਤਿਆਰ ਕਰ ਤਿਆਰ ਕਰ ਲਿਆ ਕਰੋ। ਆਪਣੀ ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਕਰਨਾ ਨਾ ਭੁੱਲਣਾ, ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ। ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ, ਧੰਨਵਾਦ ਜੀ।